ਲੈ ਵੀ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਉਰੇ ਹਰ ਟਾਈਮ ਕਸਟਮਰ ਖਾਣ ਵਾਸਤੇ ਖੜੇ ਰਹਿੰਦੇ ਨੇ ਤੇ ਬਹੁਤ ਹੀ ਸਵਾਦਿਸ਼ਟ ਭੋਜਨ। ਆਪਾਂ ਤੁਹਾਨੂੰ ਪੁੱਛ ਕੇ ਦੱਸਦੇ ਹਾਂ। ਹਾਂ ਬਈ, ਕਿਵੇਂ ਲੱਗਿਆ ਤੁਹਾਨੂੰ ਕੁਲਚਾ?
ਹਜੇ ਤਾਂ ਸ਼ੁਰੂ ਕੀਤਾ ਹੈ।
ਸ਼ੁਰੂ ਕਰਿਆ ਹੈ, ਤੈਂ ਖਾ ਲਿਆ ਬਈ?
ਵਧੀਆ ਜੀ, ਵਧੀਆ।
ਵਧੀਆ। ਅੱਛਾ, ਕਿਉਂ ਵੀ ਵਧੀਆ ਹੈ?
ਹਾਂ ਜੀ, ਵਧੀਆ।
ਤੇਰੇ ਲਈ ਵੀ ਤਾਂ ਆਉਣ ਵਾਲਾ ਬਾਈ ਹੈ।
ਹਾਂ, ਮੇਰੀ ਬਾਰੀ ਨਹੀਂ ਆਈ ਬਾਈ ਅਜੇ।
ਅੱਛਾ, ਹਾਂ ਵੀ।
ਓਕੇ।
ਓਕੇ ਹੈ।
ਵਧੀਆ ਜੀ।
ਠੀਕ ਹੈ। ਗੋਲ ਗੱਪੇ ਕਿਵੇਂ ਲੱਗੇ?
ਸਰਾ ਜੀ।
ਪੁੱਛਦੇ ਆਪਾਂ ਵੀਰ ਤੋਂ। ਕਿਉਂ ਵੀ ਸਾਥੀ, ਕਿਵੇਂ ਲੱਗਦਾ ਤੈਨੂੰ ਇਹ ਕੁਲਚਾ?
ਖਾਇਆ, ਬਹੁਤ ਵਧੀਆ ਹੈਗਾ।
ਬਹੁਤ ਵਧੀਆ।
ਖਾਇਆ ਹੀ ਨਹੀਂ ਇਹ ਜਿਹਾ।
ਅੱਛਾ, ਨੂਣ ਮਿਰਚ ਠੀਕ ਹੈ?
ਠੀਕ ਹੈ।
ਓਕੇ ਜੀ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਇਹ ਗੁੜੀਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਰੇ ਸ਼ਾਪ ਤੇ ਬਹੁਤ ਹੀ ਵਧੀਆ ਸਵਾਦਿਸ਼ਟ ਕੁਲਚੇ, ਬਰਗਰ ਤਿਆਰ ਕਰਦੇ ਨੇ। ਤੇ ਆਪਾਂ ਪੁੱਛਦੇ ਹਾਂ, ਵੀਰੇ ਤੁਹਾਡਾ ਨਾਮ ਕੀ ਹੈ? ਗਿਰੀ ਕਮਲ, ਜੋ ਕਿ ਕਮਲ ਕੌਰ ਬਹੁਤ ਹੀ ਵਧੀਆ ਸਵਾਦਿਸ਼ਟ ਆਪਣੀ ਕਾਲੀ ਮਾਤਾ ਮੰਡਲ ਸੇਵ ਸੇਵਾਦਾਰ ਵੀਰਾਂ ਦੇ ਲਈ ਕੁਲਚੇ ਤਿਆਰ ਕਰੇ ਜਾ ਰਹੇ ਨੇ। ਤੇ ਸਵੇਰੇ ਕੈ ਵਜੇ ਤੋਂ ਕੈ ਵਜੇ ਤੱਕ ਤੁਸੀਂ ਉਰੇ ਕੰਮ ਕਰਦੇ ਹੋ ਵੀਰੇ?
ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਸੱਤ ਵਜੇ ਸਵੇਰੇ ਤੋਂ ਸ਼ਾਮ ਦਸ ਵਜੇ ਤੱਕ ਇਹ ਆਪਣੀ ਸ਼ਾਪ ਤੇ ਲਗਾਤਾਰ ਆਪਣੀ ਮਿਹਨਤ ਨਾਲ ਕੰਮ ਕਰਦੇ ਨੇ ਜੀ। ਤੇ ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਦੀ ਸ਼ਾਪ ਤੇ ਮੌਕਾ ਜ਼ਰੂਰ ਦਿਓ, ਬਹੁਤ ਹੀ ਸਵਾਦਿਸ਼ਟ ਜੋ ਇਹ ਬਣਾਉਂਦੇ ਨੇ ਤੇ ਪਹੁੰਚ ਕੇ ਇੱਕ ਵਾਰੀ ਜ਼ਰੂਰ ਖਾਓ ਜੀ। ਦਹੀਂ ਭੱਲਾ, ਗੋਲ ਗੱਪੇ, ਬਹੁਤ ਸਾਰਾ ਸਮਾਨ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਬੋਲ ਕੇ ਦੱਸ ਚੁੱਕੇ ਹਾਂ। ਨਿਹਾਲ ਸਿੰਘ ਜਿਨ੍ਹਾਂ ਦੀ ਲੋਕੇਸ਼ਨ ਹੈ, ਨਿਹਾਲ ਸਿੰਘ ਵਾਲਾ ਬਾਈਪਾਸ ਹੈ ਜਿਹੜਾ ਦੁਗਾਲ ਨੂੰ ਵੀ ਰਸਤਾ ਜਾਂਦਾ ਹੈ ਪਾਤੜਾਂ ਵਿਖੇ ਜੀ। ਧੰਨਵਾਦ ਸਾਥੀਓ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਨਿਹਾਲ ਸਿੰਘ ਵਾਲਾ ਬਾਈਪਾਸ ਤੇ ਆਪਾਂ ਖੜੇ ਹਾਂ, ਪਹੁੰਚੇ ਹਾਂ ਸ਼ਾਪ ਦੇ ਉੱਪਰ। ਬਹੁਤ ਹੀ ਟ੍ਰੈਫਿਕ ਹੈ ਜੋ ਕਿ ਇਹ ਪਾਤੜਾਂ ਰੋਡ ਤੇ ਸਾਹਮਣੇ ਸਥਿਤ ਹੈ ਜੀ ਪਾਤੜਾਂ ਤੇ ਦੁਗਾਲ ਰੋਡ ਤੇ ਸਥਿਤ ਹੈ, ਨਜ਼ਦੀਕ ਹੋਟਲ ਗ੍ਰੀਨ ਐਪਲ। ਨਿਹਾਲ ਸਿੰਘ ਤੋਂ ਦੁਗਾਲ ਬਾਈਪਾਸ ਤੇ ਖੜੇ ਆ ਆਪਾਂ। ਖਨੌਰੀ ਦਿੱਲੀ ਰੋਡ ਹੈ ਇਹ, ਦਿੜਬਾ ਸੰਗਰੂਰ ਆ ਇੱਧਰ ਨੂੰ ਵੀ ਜਾਂਦਾ, ਅੱਖਾਂ ਦਾ ਹਸਪਤਾਲ ਵੀ ਇੱਧਰਲੀ ਸਾਈਡ ਆ ਜੀ। ਪਾਤੜਾਂ ਰੋਡ ਜਾਖਲ ਦੇ ਉੱਪਰ ਸਥਿਤ ਹੈ, ਜੋ ਕਿ ਬਹੁਤ ਵਧੀਆ ਸ਼ਾਪ ਤੇ ਆਪਾਂ ਪਹੁੰਚੇ ਹੋਏ ਆ। ਅੱਜ ਤੁਹਾਨੂੰ ਸਾਰੀ ਸ਼ਾਪ ਦੀ ਜਾਣਕਾਰੀ ਦੇਵਾਂਗੇ ਪੇਂਡੂ ਕੈਨੇਡੀਅਨ ਤੇ। ਆਜੋ ਵੀ ਸਾਥੀਓ। ਲੈ ਵੀ ਸਾਥੀ ਪਿਆਰਿਓ, ਆਪਾਂ ਪਹੁੰਚੇ ਅੱਜ ਮਸ਼ਹੂਰ ਕੁਲਚਿਆਂ ਵਾਲੀ ਦੁਕਾਨ ਤੇ, ਜਿੱਥੇ ਅੱਜ ਆਪਾਂ ਕੁਲਚੇ ਖਾਵਾਂਗੇ।
ਪੇਂਡੂ ਕੈਨੇਡੀਅਨ ਕੁਲਚਾ, ਮੱਖਣ ਪਨੀਰ ਵਾਲੇ ਕੁਲਚੇ ਛੋਲੇ। ਆਇਓ ਵੀ। ਲੈ ਵੀ ਸਾਥੀ ਪਿਆਰੋ, ਇਹ ਗੁੜੀਆ ਦੀ ਮਿਹਨਤ ਦੇਖ ਰਹੇ ਹੋ, ਜੋ ਕਿ ਆਪਦੀ ਰੁਜ਼ਗਾਰ ਵੀ ਚਲਾ ਰਹੇ ਨੇ, ਬਹੁਤ ਵਧੀਆ ਰੁਜ਼ਗਾਰ ਚਲਾ ਰਹੇ ਨੇ ਰੋਡ ਦੇ ਉੱਪਰ। ਲੈ ਵੀ ਸਾਥੀ ਪਿਆਰਿਓ, ਆਪਾਂ ਪਹੁੰਚੇ ਹਾਂ ਪਟਿਆਲਾ ਰੋਡ ਤੇ। ਲੈ ਵੀ ਪਹੁੰਚੇ ਆਪਾਂ ਪਾਤੜਾਂ ਤੇ ਨਿਹਾਲ ਸਿੰਘ ਵਾਲਾ ਬਾਈਪਾਸ ਤੇ, ਜਿੱਥੇ ਦੁਗਾਲ ਨੂੰ ਵੀ ਰੋਡ ਜਾਂਦਾ ਉਰੋਂ। ਤੇ ਆਪਾਂ ਮਸ਼ਹੂਰ ਦੁਕਾਨ ਆ, ਤੁਸੀਂ ਜਦੋਂ ਵੀ ਆਓ ਤਾਂ ਉਰੇ ਪਹੁੰਚ ਸਕਦੇ ਹੋ। ਬਰਗਰ, ਦਹੀਂ ਭੱਲੇ, ਨਿਊਡਲ, ਬ੍ਰੈਡ ਕੁਲਚਾ, ਕੋਲਡ ਡਰਿੰਕ, ਸਮੋਸੇ, ਪਕੌੜੇ, ਸੇਕ, ਛੋਲੇ, ਛੋਲੇ ਭਟੂਰੇ, ਆਲੂ ਟਿੱਕੀ, ਪਾਣੀ, ਦੁੱਧ, ਦਹੀਂ, ਠੰਡੇ ਨਮਕੀਨ ਬਿਸਕੁਟ, ਚਾਹ, ਪਰੌਂਠਾ। ਪੇਂਡੂ ਕੈਨੇਡੀਅਨ ਤੇ ਤੁਸੀਂ ਪਹੁੰਚੇ ਜਿੱਥੇ ਆਪਾਂ ਇੱਕ ਗੁੜੀਆ ਕੁਲਚੇ ਬਣਾਉਂਦੀ ਹੈ, ਬਹੁਤ ਹੀ ਮਸ਼ਹੂਰ। ਤੁਸੀਂ ਕਦੇ ਵੀ ਆ ਕੇ ਉਰੇ ਖਾ ਸਕਦੇ ਹੋ ਤੇ ਇੱਕ ਵਾਰੀ ਜ਼ਰੂਰ ਪਹੁੰਚਿਓ ਪੇਂਡੂ ਕੈਨੇਡੀਅਨ ਕੁਲਚੇ ਸ਼ਾਪ ਤੇ ਜੀ, ਜਿੱਥੇ ਦਹੀਂ ਭੱਲੇ, ਗੋਲ ਗੱਪੇ ਆਦਿ ਸਮਾਨ ਬਹੁਤ ਹੀ ਸਵਾਦਿਸ਼ਟ ਮਿਲਦਾ ਹੈ। ਤੇ ਆਪਾਂ ਤੁਹਾਨੂੰ ਮਿਲਿਆਵਾਂਗੇ। ਤੇ ਇਹ ਕੁਲਚੇ ਹੋ ਰਹੇ ਨੇ ਤਿਆਰ ਬਾਈ ਆਪਣੇ ਵਾਸਤੇ, ਜੋ ਕਿ ਸਵਾਦ ਅਨੁਸਾਰ ਨਮਕ, ਮਿਰਚ, ਆਲੂ, ਛੋਲੇ, ਪਿਆਜ਼ ਆਦਿ ਸਮਾਨ ਪਾਇਆ ਜਾ ਰਿਹਾ ਹੈ। ਤੇ ਨਾਲ ਦੀ ਨਾਲ ਤਾਜ਼ੇ ਤਾਜ਼ੇ ਆਲੂ ਉਬਾਲੇ ਹੋਏ ਆਪਣੇ ਸਾਹਮਣੇ, ਜੋ ਕਿ ਸਾਰਾ ਕੁਛ ਨਾਲ ਦੀ ਨਾਲ ਤਿਆਰ ਕੀਤਾ ਜਾ ਰਿਹਾ ਹੈ ਗਰਮ ਗਰਮ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ
ਨਾਲੇ ਕੰਮ ਕਰਨ ਲੱਗੇ ਨਾਲੇ ਦਵਾਈ।
ਇਹ ਸਮਾਨ ਦੇ ਉੱਪਰ ਪਨੀਰ ਪਾਇਆ ਗਿਆ ਤੇ ਜੋ ਵੀ ਡਬ ਰੋਟੀ ਦੇ ਵਿੱਚ ਮੱਖਣ ਲਗਾ ਕੇ, ਮਸਾਲਾ ਪਾ ਕੇ ਇਹਨੂੰ ਮੱਖਣ ਦੇ ਨਾਲ ਪਕਾਇਆ ਜਾਵੇਗਾ।
ਵਧੀਆ ਬਣਾਇਆ।
ਤੁਸੀਂ ਦੇਖ ਰਹੇ ਹੋ ਜੋ ਕਿ ਤੇ ਇੱਧਰ ਆਪਣੇ ਵਾਲਾ ਲੁੰਗ ਲਾਣਾ ਬੈਠਾ ਹੈ, ਕਈ ਥੱਲੇ ਬੈਠੇ ਨੇ, ਕਈ ਕੁਰਸੀ ਤੇ ਬੈਠੇ ਨੇ, ਜੋ ਕਿ ਚੱਲ ਕੇ ਆਏ ਨੇ ਪਟਿਆਲੇ ਤੋਂ। ਤੇ ਖਾਣ ਪੀਣ ਦਾ ਕੁਲਚੇ ਦਾ ਅੱਜ ਸੇਵਾਦਾਰਾਂ ਨੂੰ ਜੀ ਕਰਦਾ ਸੀ ਤੇ ਕੁਲਚਾ ਖਾਣ ਵਾਸਤੇ ਬੈਠੇ ਨੇ। ਇੱਧਰ ਆਲੂ ਟਿੱਕੀ ਵੀ ਤਿਆਰ ਹੁੰਦੀ ਹੈ। ਕਦੇ ਵੀ ਤੁਸੀਂ ਆਓ ਤਾਂ ਜ਼ਰੂਰ ਖਾ ਕੇ ਦੇਖੋ ਜੀ, ਬਹੁਤ ਹੀ ਮਸ਼ਹੂਰ ਇਹ ਸ਼ਾਪ ਹੈ।
ਨਿਹਾਲ ਸਿੰਘ ਬਾਈਪਾਸ ਤੇ ਜੀ, ਨਿਹਾਲ ਸਿੰਘ ਵਾਲਾ ਤੇ। ਕੀ ਹਾਲ ਹੈ ਬਾਈ?
ਠੀਕ ਹੈ।
ਕੀ ਨਾਮ ਹੈ ਆਪਣਾ?
ਗੌਤਮ ਕੁਮਾਰ।
ਤੇ ਆਪਣੀ ਲੋਕੇਸ਼ਨ ਕੀ ਹੈ ਬਾਈ ਉਰੇ ਜੇ?
ਇਹ ਪਾਤੜਾਂ ਬਾਈਪਾਸ।
ਪਾਤੜਾਂ ਬਾਈਪਾਸ।
ਹਾਂ, ਨਿਹਾਲ।
ਕੈ ਵਜੇ ਤੋਂ ਕੈ ਵਜੇ ਤੱਕ ਦੁਕਾਨ ਖੁੱਲੀ ਹੁੰਦੀ ਹੈ ਤੁਹਾਡੀ?
सवेरे आठ बजे से लेकर साढ़े नौ बजे रात तक।
ਸ਼ਾਮ ਦੇ ਨੌਂ ਵਜੇ ਤੱਕ।
नौ बजे।
ਠੀਕ ਹੈ ਵੀਰੇ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਇਹ ਗੁੜੀਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਰੇ ਸ਼ਾਪ ਤੇ ਬਹੁਤ ਹੀ ਵਧੀਆ ਸਵਾਦਿਸ਼ਟ ਕੁਲਚੇ ਬਰਗਰ ਤਿਆਰ ਕਰਦੇ ਨੇ। ਤੇ ਆਪਾਂ ਪੁੱਛਦੇ ਹਾਂ, ਵੀਰੇ ਤੁਹਾਡਾ ਨਾਮ ਕੀ ਹੈ? ਕੀ ਜੀ? ਕਮਲ। ਜੋ ਕਿ ਕਮਲ ਕੌਰ ਬਹੁਤ ਹੀ ਵਧੀਆ ਸਵਾਦਿਸ਼ਟ ਆਪਣੀ ਕਾਲੀ ਮਾਤਾ ਮੰਡਲ ਸੇਵ ਸੇਵਾਦਾਰ ਵੀਰਾਂ ਦੇ ਲਈ ਕੁਲਚੇ ਤਿਆਰ ਕਰੇ ਜਾ ਰਹੇ ਨੇ। ਤੇ ਸਵੇਰੇ ਕੈ ਵਜੇ ਤੋਂ ਕੈ ਵਜੇ ਤੱਕ ਤੁਸੀਂ ਉਰੇ ਕੰਮ ਕਰਦੇ ਹੋ ਵੀਰੇ?
ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਸੱਤ ਵਜੇ ਸਵੇਰੇ ਤੋਂ ਸ਼ਾਮ ਦਸ ਵਜੇ ਤੱਕ ਇਹ ਆਪਣੀ ਸ਼ਾਪ ਤੇ ਲਗਾਤਾਰ ਆਪਣੀ ਮਿਹਨਤ ਨਾਲ ਕੰਮ ਕਰਦੇ ਨੇ ਜੀ। ਤੇ ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਦੀ ਸ਼ਾਪ ਤੇ ਮੌਕਾ ਜ਼ਰੂਰ ਦਿਓ, ਬਹੁਤ ਹੀ ਸਵਾਦਿਸ਼ਟ ਜੋ ਇਹ ਬਣਾਉਂਦੇ ਨੇ ਤੇ ਪਹੁੰਚ ਕੇ ਇੱਕ ਵਾਰੀ ਜ਼ਰੂਰ ਖਾਓ ਜੀ। ਦਹੀਂ ਭੱਲਾ, ਗੋਲ ਗੱਪੇ, ਬਹੁਤ ਸਾਰਾ ਸਮਾਨ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਬੋਲ ਕੇ ਦੱਸ ਚੁੱਕੇ ਹਾਂ। ਨਿਹਾਲ ਸਿੰਘ ਜਿਨ੍ਹਾਂ ਦੀ ਲੋਕੇਸ਼ਨ ਹੈ, ਨਿਹਾਲ ਸਿੰਘ ਵਾਲਾ ਬਾਈਪਾਸ ਹੈ ਜਿਹੜਾ ਦੁਗਾਲ ਨੂੰ ਵੀ ਰਸਤਾ ਜਾਂਦਾ ਹੈ ਪਾਤੜਾਂ ਵਿਖੇ ਜੀ। ਧੰਨਵਾਦ ਸਾਥੀਓ। ਲੈ ਵੀ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਉਰੇ ਹਰ ਟਾਈਮ ਕਸਟਮਰ ਖਾਣ ਵਾਸਤੇ ਖੜੇ ਰਹਿੰਦੇ ਨੇ ਤੇ ਬਹੁਤ ਹੀ ਸਵਾਦਿਸ਼ਟ ਭੋਜਨ ਆਪਾਂ ਤੁਹਾਨੂੰ ਪੁੱਛ ਕੇ ਦੱਸਦੇ ਹਾਂ। ਹਾਂ ਬਈ, ਕਿਵੇਂ ਲੱਗਿਆ ਤੁਹਾਨੂੰ ਕੁਲਚਾ?
ਹਜੇ ਤਾਂ ਸ਼ੁਰੂ ਕੀਤਾ ਹੈ।
ਸ਼ੁਰੂ ਕਰਿਆ ਹੈ ਤੈਂ ਤਾਂ ਖਾ ਲਿਆ ਬਈ?
ਦੇਖਣ ਵਧੀਆ ਜੀ, ਵਧੀਆ।
ਵਧੀਆ।
ਬਹੁਤ ਵਧੀਆ ਜੀ।
ਅੱਛਾ, ਕਿਉਂ ਵੀ ਵਧੀਆ ਹੈ?
ਦੇਖਣ ਚ ਵਧੀਆ। ਹਾਂ ਜੀ, ਵਧੀਆ।
ਤੇਰੇ ਲਈ ਵੀ ਤਾਂ ਆਉਣ ਵਾਲਾ ਬਾਈ ਹੈ।
ਹਾਂ, ਮੇਰੀ ਬਾਰੀ ਨਹੀਂ ਆਈ ਬਾਈ ਅਜੇ ਲੈਣੇ ਬਹੁਤ ਲੰਬੀ।
ਅੱਛਾ, ਹਾਂ ਵੀ।
ਓਕੇ।
ਓਕੇ ਹੈ।
ਵਧੀਆ ਜੀ।
ਠੀਕ ਹੈ। ਗੋਲ ਗੱਪੇ ਕਿਵੇਂ ਲੱਗੇ?
ਸਰਾ ਜੀ।
ਪੁੱਛਦੇ ਆਪਾਂ ਵੀਰ ਤੋਂ। ਕਿਉਂ ਵੀ ਸਾਥੀ, ਕਿਵੇਂ ਲੱਗਦਾ ਤੈਨੂੰ ਇਹ ਕੁਲਚਾ?
ਹਾਂਜੀ, ਹੁਣ ਖਾਇਆ, ਬਹੁਤ ਵਧੀਆ ਹੈਗਾ, ਕਿਤੇ ਖਾਇਆ ਹੀ ਨਹੀਂ ਇਹ ਜਿਹਾ।
ਬਹੁਤ ਵਧੀਆ। ਅੱਛਾ, ਨੂਣ ਮਿਰਚ ਠੀਕ ਹੈ?
ਠੀਕ ਹੈ।
ਓਕੇ ਜੀ।